ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ lemon boutik ਤੋਂ ਅੱਜ ਆਪਾਂ ਬਹੁਤ ਸੋਹਣੇ ਸੂਟਾਂ ਦੀ ਵੀਡੀਓ ਲੈ ਕੇ ਆਏ ਹਾਂ ਜੀ ਤੁਹਾਡੇ ਲਈ। ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਪ੍ਰੋਪਰ ਸੂਟ ਦੀ ਮੈਜ਼ਰਮੈਂਟ, ਵਰਕ ਦੀ ਮੈਜ਼ਰਮੈਂਟ ਸਾਰੀ ਆਪਾਂ ਦਿਖਾਵਾਂਗੇ ਜੀ। ਕਲਰ ਆਪਸ਼ਨ ਜਿਹੜੇ ਵੀ ਆਪਣੇ ਕੋਲ ਅਵੇਲੇਬਲ ਆ ਇਹ ਵਾਲੇ ਡਿਜ਼ਾਈਨ ਦੇ ਵਿੱਚ, ਉਹ ਵੀ ਤੁਹਾਨੂੰ ਦਿਖਾਵਾਂਗੇ। ਵੀਡੀਓ ਨੂੰ ਲਾਸਟ ਤੱਕ ਜ਼ਰੂਰ ਦੇਖਣਾ। ਪੇਮੈਂਟ ਦਾ ਮੋਡ ਜੀ ਆਨਲਾਈਨ ਹੋਏਗਾ, ਕੈਸ਼ ਔਨ ਡਿਲੀਵਰੀ ਆਪਾਂ ਨਹੀਂ ਕਰਦੇ। ਤੁਸੀਂ ਬੈਂਕ ਟ੍ਰਾਂਸਫਰ ਕਰ ਸਕਦੇ ਹੋ, ਗੂਗਲ ਪੇ ਕਰ ਸਕਦੇ ਹੋ, ਫੋਨ ਪੇ ਕਰ ਸਕਦੇ ਹੋ, ਪੇਟੀਐਮ ਕਰ ਸਕਦੇ ਹੋ ਜੀ। ਤੇ ਚਲੋ ਜੀ, ਵੀਡੀਓ ਨੂੰ ਕਰਦੇ ਹਾਂ ਸਟਾਰਟ ਤੇ ਤੁਹਾਨੂੰ ਦਿਖਾਉਂਦੇ ਹਾਂ ਜੀ ਨਵੇਂ ਨਵੇਂ ਸੂਟ। ਇਹ ਵਾਲਾ ਸੂਟ ਆਪਣਾ ਜਿਹੜਾ ਹੈਗਾ, ਇਹ ਫੁਲਕਾਰੀ ਦਾ ਵਰਕ ਕੀਤਾ ਹੋਇਆ ਇਹਦੇ ਤੇ, ਮਸ਼ੀਨੀ ਵਰਕ। ਇਹ ਤਿੱਲੇ ਨਾਲ ਵਰਕ ਹੋਏਗਾ ਜੀ, ਥ੍ਰੈਡ ਨਾਲ ਵਰਕ ਹੋਏਗਾ। ਘੇਰਾ ਬਣਿਆ ਹੋਇਆ ਸੂਟ ਦਾ ਔਰ ਇਹਦੇ ਫਰੰਟ ਤੇ ਪੈਨਲ ਦੀ ਤਰ੍ਹਾਂ ਇਹ ਜਿਹੜੀ ਡਿਜ਼ਾਈਨਿੰਗ ਆ ਉਹ ਉੱਪਰ ਤੱਕ ਜਾ ਰਹੀ ਹੈ, ਤੁਸੀਂ ਦੇਖ ਸਕਦੇ ਹੋ। ਐਦਾਂ ਉੱਪਰ ਤੱਕ ਇਹ ਡਿਜ਼ਾਈਨਿੰਗ ਆ। ਇਹ ਦੇਖੋ ਜੀ, ਸਾਰਾ ਥ੍ਰੈਡ ਔਰ ਤਿੱਲੇ ਦਾ ਕੰਮ ਕੀਤਾ ਹੋਇਆ। ਇਹਦੇ ਬਾਜੂ ਤੇ ਵੀ ਵਰਕ ਹੈ, ਇਹ ਵਾਲਾ ਇਹਦੀ ਬਾਜੂ ਤੇ ਵਰਕ ਆ। ਚਾਹੇ ਤੁਸੀਂ ਇਹਨੂੰ ਬਾਟਮ ਤੇ ਕਰ ਸਕਦੇ ਹੋ ਜਾਂ ਫਿਰ ਅਗਰ ਤੁਸੀਂ ਬਾਜੂ ਬਣਾਉਣਾ ਚਾਹੁੰਦੇ ਹੋ ਤਾਂ ਵੀ ਤੁਸੀਂ ਬਣਾ ਸਕਦੇ ਹੋ। ਆਲ ਓਵਰ ਪੰਜ ਮੀਟਰ ਫੈਬਰਿਕ ਹੋਏਗਾ ਜੀ। natural crape ਦਾ ਸੂਟ ਆ ਇਹ, ਬਹੁਤ ਹੀ ਫਾਈਨ ਫੈਬਰਿਕ ਹੈ। ਘੇਰੇ ਦਾ ਨਾਪ ਤੁਹਾਨੂੰ ਦਿਖਾ ਦਿੰਦੇ ਹਾਂ ਕਿੰਨਾ ਇਹਦਾ ਤੁਸੀਂ ਘੇਰਾ ਬਣਾ ਸਕਦੇ ਹੋ। ਘੇਰਾ ਇਹਦਾ ਹੈਗਾ ਜੀ ਸਾਢੇ ਪੱਚੀ, ਛੱਬੀ ਇੰਚ ਤੁਸੀਂ ਘੇਰਾ ਰੈਡੀ ਕਰ ਸਕਦੇ ਹੋ ਆਰਾਮ ਨਾਲ। ਅਗਰ ਤੁਹਾਡਾ ਘੇਰਾ ਛੋਟਾ ਤਾਂ ਵੀ ਤੁਸੀਂ ਇਹਨੂੰ ਆਪਣੇ ਅਕੋਰਡਿੰਗ ਮੈਜ਼ਰ ਕਰ ਸਕਦੇ ਹੋ। ਵਰਕ ਆਪਾਂ ਤੁਹਾਨੂੰ ਦਿਖਾ ਦਿੰਦੇ ਹਾਂ ਕਿ ਇਹਦੀ ਵਰਕ ਦੀ ਜਿਹੜੀ ਲੈਂਥ ਆ ਉਹ ਕਿੰਨੀ ਆ, ਉਹ ਵੀ ਤੁਹਾਨੂੰ ਮੈਂ ਨਾਪ ਕੇ ਦੱਸ ਦਿੰਦੀ ਆ। ਵਰਕ ਦੀ ਲੈਂਥ ਹੈਗੀ ਆ ਜੀ ਬਤਾਲੀ ਇੰਚ, ਬਤਾਲੀ ਇਹਦੀ ਵਰਕ ਦੀ ਲੈਂਥ ਹੋਏਗੀ। ਬਹੁਤ ਸੋਹਣਾ ਸੂਟ ਆ। ਕਲਰ ਇਹਦਾ ਤੁਸੀਂ ਦੇਖ ਰਹੇ ਹੋ ਵੀਡੀਓ ਦੇ ਵਿੱਚ, ਹੌਟ ਪਿੰਕ ਜਿਹਾ ਸ਼ੇਡ ਆ। ਤੇ ਇਹਦੇ ਨਾਲ ਆਪਣਾ ਹੈਗਾ ਜੀ chinon ਦਾ dupatta. ਇਹ ਵਾਲਾ ਦੁਪੱਟੇ ਦੇ ਵਿੱਚ ਵੀ ਸਾਰੇ ਬੂਟੀ ਬਣੀ ਹੋਈ ਆ, ਪੂਰਾ ਖੁੱਲਾ ਡੁੱਲਾ dupatta ਹੋਏਗਾ। ਇਹ ਦੇਖੋ, ਔਰ ਇਹਦੇ ਕਿਨਾਰੀ ਤੇ ਇੱਦਾਂ ਆਪਾਂ ਇਹਦੀ ਛੋਟੀ ਜਿਹੀ ਪਾਈਪਿੰਗ ਦੇ ਕੇ ਫਿਨਿਸ਼ਿੰਗ ਕੀਤੀ ਹੋਈ ਹੈ। ਦੁਪੱਟੇ ਸਾਰੇ ਦੇ ਵਿੱਚ ਬੂਟੀ ਬਣੀ ਹੋਈ ਆ, chinon ਦਾ ਫੈਬਰਿਕ ਹੈ ਜੀ। ਚਲੋ ਜੀ, ਨੈਕਸਟ ਕਲਰ ਦਿਖਾਉਂਦੇ ਆ ਤੁਹਾਨੂੰ।
Next ਜਿਹੜਾ ਕਲਰ ਹੈ, ਉਹ ਆਪਣੇ ਕੋਲ ਹੈਗਾ ਜੀ ਬਲੈਕ ਕਲਰ। ਡਿਜ਼ਾਈਨ ਸੇਮ ਹੋਏਗਾ, ਮੈਜ਼ਰਮੈਂਟ ਸੇਮ ਹੋਏਗੀ। ਦੇਖੋ, ਇਹ ਵੀ ਉੱਦਾਂ ਹੀ ਵਰਕ ਕੀਤਾ ਹੋਇਆ ਸ਼ਰਟ ਦੇ ਫਰੰਟ ਪੈਨਲ ਤੇ, ਤੇ ਨੀਚੇ ਇਹਦਾ ਇੱਦਾਂ ਸਿੱਧਾ ਹੀ ਉਹ ਸੇਮ ਡਿਜ਼ਾਈਨ ਹੋਏਗਾ, ਬਸ ਕਲਰ ਚੇਂਜ ਆ। ਇਹ ਵਾਲਾ ਇਹਦੀ ਪੌਂਚਿਆਂ ਤੇ ਤੁਸੀਂ ਕਰ ਸਕਦੇ ਹੋ ਐਡਜਸਟਮੈਂਟ, ਜਾਂ ਫਿਰ ਬਾਜੂ ਬਣਾਉਣਾ ਚਾਹੁੰਦੇ ਹੋ ਤਾਂ ਵੀ ਤੁਸੀਂ ਇਹਨੂੰ ਇਸ ਹਿਸਾਬ ਨਾਲ ਐਡਜਸਟ ਕਰ ਸਕਦੇ ਹੋ। ਠੀਕ ਹੈ ਜੀ। ਇਹਦੇ ਨਾਲ ਵੀ ਪਲੇਨ ਕਰੇਪ ਦੀ ਬਾਟਮ ਹੋਏਗੀ। ਸ਼ਰਟ ਦੀ ਕੱਟ ਵੀ ਤਿੰਨ ਮੀਟਰ ਦੀ ਹੋਏਗੀ। ਜਿਹੜਾ ਪਹਿਲਾਂ ਤੁਹਾਨੂੰ ਸੂਟ ਦਿਖਾਇਆ, ਉਹ ਵਾਲਾ ਆਲ ਓਵਰ ਪੰਜ ਮੀਟਰ ਸੀ। ਇਹਦੇ ਵਿੱਚ ਸ਼ਰਟ ਕੱਟ ਕਰਕੇ ਦਿੱਤੀ ਹੋਈ ਆ, ਤਿੰਨ ਮੀਟਰ ਦੀ ਸ਼ਰਟ ਹੋਏਗੀ ਔਰ ਢਾਈ ਮੀਟਰ ਦੀ ਇਹਦੀ ਬਾਟਮ ਹੋਏਗੀ। chinon ਦਾ dupatta ਜੀ ਉਸੇ ਤਰ੍ਹਾਂ ਹੀ। ਪਿਓਰ ਰੈੱਡ ਸ਼ੇਡ ਆ, ਸੌਰੀ, ਬਲੈਕ ਕਲਰ ਆ ਇਹ, ਜੈਡ ਬਲੈਕ ਜਿਹਨੂੰ ਆਪਾਂ ਕਹਿੰਦੇ ਆ, ਉਹ ਵਾਲਾ ਸ਼ੇਡ ਆ ਜੀ। ਡਿਜ਼ਾਈਨ ਤੁਸੀਂ ਦੇਖ ਲਓ ਜੀ ਪ੍ਰੋਪਰ। I think ਤੁਹਾਨੂੰ ਸਾਰਾ ਵੀਡੀਓ ਦੇ ਵਿੱਚ ਕਲੀਅਰ ਦਿਖ ਰਿਹਾ ਹੋਵੇਗਾ। ਚਲੋ ਜੀ, ਨੈਕਸਟ ਕਲਰ ਦਿਖਾਉਂਦੇ ਆ। ਨੈਕਸਟ ਆਪਣੇ ਕੋਲ ਜਿਹੜਾ ਹੈਗਾ ਕਲਰ, ਉਹ ਵਾਈਨ ਕਲਰ ਹੈ, ਇਹ ਵਾਲਾ ਸ਼ੇਡ। ਕਲਰ ਸਾਰੇ ਹੀ ਆਪਣੇ ਕੋਲ trending ਜਿਹੇ ਸ਼ੇਡ ਨੇ, ਜਿਹੜੇ ਕਿ ਤੁਸੀਂ ਨਾਰਮਲ ਜਿੱਦਾਂ ਮਰਜ਼ੀ ਇਹਨਾਂ ਨੂੰ ਵੀਅਰ ਕਰ ਸਕਦੇ ਹੋ। ਫੰਕਸ਼ਨਲੀ ਕਰ ਲਓ, ਛੋਟਾ ਮੋਟਾ ਕੋਈ ਫੰਕਸ਼ਨ ਹੈ ਤਾਂ ਵੀ ਵੀਅਰ ਕਰ ਸਕਦੇ ਹੋ, ਵਿਆਹ ਸ਼ਾਦੀ ਦੇ ਵਿੱਚ ਯੂਜ਼ ਕਰਨਾ ਤਾਂ ਵੀ ਤੁਸੀਂ ਕਰ ਸਕਦੇ ਹੋ। ਬਸ ਡਿਜ਼ਾਈਨ ਸਾਰਾ ਸੇਮ ਹੋਏਗਾ, ਕਲਰ ਆਪਸ਼ਨ ਇਹਦੇ ਵਿੱਚ ਹੈਗੀਆਂ ਆਪਣੇ ਕੋਲ। ਤੁਹਾਨੂੰ ਜੋ ਕਲਰ ਪਸੰਦ ਹੈ, ਤੁਸੀਂ ਉਹਦਾ ਆਰਡਰ ਕਰ ਸਕਦੇ ਹੋ। ਉਸੇ ਤਰ੍ਹਾਂ ਹੀ ਸ਼ਰਟ ਦੇ ਫਰੰਟ ਤੇ ਕੰਮ ਹੈ, ਇਹਦੀ ਬਾਜੂ ਬਣੀ ਹੋਈ ਹੈ। ਠੀਕ ਹੈ ਜੀ, ਇੱਦਾਂ ਡਿਜ਼ਾਈਨਿੰਗ ਹੈ, ਬਹੁਤ ਸੋਹਣੀ ਲੁੱਕ ਆਉਂਦੀ ਹੈ ਸੂਟ ਦੀ ਔਰ ਕਲਰ ਵੀ ਇਹਦੇ ਜਿਹੜੇ ਹੈਗੇ ਬਹੁਤ ਹੀ ਪਿਆਰੇ ਆ। ਪਲੇਨ ਬਾਟਮ ਹੋਏਗੀ, chinon ਦਾ dupatta ਹੋਏਗਾ ਜੀ। ਦੇਖੋ, ਇਹ ਹੈਗਾ ਜੀ ਵਾਈਨ ਕਲਰ। ਬਹੁਤ ਹੀ ਫਾਈਨ ਫੈਬਰਿਕ ਆ ਜੀ ਕਰੇਪ ਦਾ ਇਹ। ਲੇਟੈਸਟ ਦੇ ਵਿੱਚ ਆਪਾਂ ਵਧੀਆ ਤੋਂ ਵਧੀਆ ਫੈਬਰਿਕ ਵੀ ਜੋ ਰੈਡੀ ਕਰਦੇ ਹਾਂ ਸੂਟ, ਹੈਂਡ ਵਰਕ ਦੇ ਸੂਟ ਵੀ ਸਾਰੇ ਇਹੀ ਆਪਾਂ ਫੈਬਰਿਕ ਯੂਜ਼ ਕਰਕੇ ਰੈਡੀ ਕਰਦੇ ਹਾਂ। ਇਹ ਵਾਲਾ ਨੈਕਸਟ ਕਲਰ ਹੈ, ਇਹ ਹੈਗਾ ਜੀ ਮਹਿੰਦੀ ਸ਼ੇਡ ਕਲਰ। I think ਤੁਹਾਨੂੰ ਬਹੁਤ ਵਧੀਆ ਦਿਸ ਰਿਹਾ ਹੋਵੇਗਾ ਕੈਮਰੇ ਦੇ ਵਿੱਚ। ਇਹ ਮਹਿੰਦੀ ਜਿਹਾ ਸ਼ੇਡ ਹੈ। ਇਹਦੇ ਵੀ ਉਸ ਤਰ੍ਹਾਂ ਹੀ ਵਰਕ ਕੀਤਾ ਹੋਇਆ ਸਾਰਾ, ਫਰੰਟ ਤੇ ਕੰਮ ਹੈ, ਘੇਰਾ ਬਣਿਆ ਹੋਇਆ ਔਰ ਇਹਦੀ ਬਾਜੂ ਬਣੀ ਹੋਈ ਹੈ। ਪੂਰੀ ਲੁੱਕ ਤੁਹਾਨੂੰ ਵੀਡੀਓ ਦੇ ਵਿੱਚ ਦਿਖ ਰਹੀ ਹੋਣੀ ਆ।
ਇਸ ਤਰ੍ਹਾਂ ਕਰਕੇ ਵੀ ਇੱਕ ਵਾਰੀ ਤੁਹਾਨੂੰ ਦਿਖਾ ਦਿੰਦੇ ਆ, ਥੋੜਾ ਹੋਰ ਸਹੀ ਢੰਗ ਨਾਲ ਦਿਖ ਜਾਂਦਾ। ਲਓ ਜੀ, ਇਹਦੇ ਨਾਲ ਵੀ ਉਦਾਂ ਹੀ chinon ਦਾ dupatta ਹੋਏਗਾ ਔਰ ਪਲੇਨ ਬਾਟਮ ਹੋਏਗੀ। ਠੀਕ ਹੈ ਜੀ। ਕਲਰ ਇਹ ਵੀ ਬਹੁਤ ਸੋਹਣਾ ਕਲਰ ਹੈ। ਇਹਦੇ ਵਿੱਚ ਆਪਾਂ ਚਾਰ ਕਲਰ ਸੀਗੇ, ਬਾਕੀ ਸਟਾਕ ਆਊਟ ਹੋ ਚੁੱਕਿਆ ਸ਼ੇਡ। ਲੇਕਿਨ ਅਗਰ ਤੁਸੀਂ ਇਹ ਕਿਸੇ ਹੋਰ ਵੀ ਕਲਰ ਦੇ ਉੱਤੇ ਰੈਡੀ ਕਰਵਾਉਣਾ ਚਾਹੁੰਦੇ ਹੋ, ਅਗਰ ਤੁਸੀਂ ਕਾਟਨ ਦੇ ਫੈਬਰਿਕ ਤੇ ਰੈਡੀ ਕਰਾਉਣਾ ਚਾਹੁੰਦੇ ਹੋ, ਤਾਂ ਵੀ ਆਪਾਂ ਤੁਹਾਨੂੰ ਸੇਮ ਡਿਜ਼ਾਈਨ ਰੈਡੀ ਕਰ ਦਾਂਗੇ। ਅਗਰ ਤੁਸੀਂ ਜਾਰਜਟ ਤੇ ਡਿਜ਼ਾਈਨ ਰੈਡੀ ਰੈਡੀ ਕਰਵਾਉਣਾ ਚਾਹੁੰਦੇ ਹੋ, ਤਾਂ ਵੀ ਆਪਾਂ ਤੁਹਾਨੂੰ ਸੇਮ ਪੀਸ ਜਿਹੜਾ ਹੈਗਾ ਰੈਡੀ ਕਰਕੇ ਦੇ ਦਾਂਗੇ ਜੀ। ਚਲੋ ਜੀ, ਨੈਕਸਟ ਆਪਣੇ ਕੋਲ ਜਿਹੜੇ ਹੈਗੇ ਆ ਉਹ ਗਲੇਸ ਕਾਟਨ ਦੇ ਸੂਟ ਹੈ। ਰਾਮ ਟੈਕਸ ਦਾ ਫੈਬਰਿਕ ਹੈ ਜੀ ਇਹਦਾ। ਇਹਦੇ ਨਾਲ ਪਿਓਰ ਦਾ dupatta ਹੋਏਗਾ। ਇਹ ਦੇਖੋ, ਇਹ ਲਾਈਨਿੰਗ ਵਾਲਾ ਸਟੱਫ ਹੈ। ਇਹ ਵੀ ਸਟੱਫ ਬਹੁਤ ਜ਼ਿਆਦਾ trending ਦੇ ਵਿੱਚ ਹੈ। ਬਹੁਤ ਫਾਈਨ ਫੈਬਰਿਕ ਹੈ। ਰਾਮਟੈਕਸ ਦਾ ਤੁਸੀਂ ਲੋਗੋ ਦੇਖ ਸਕਦੇ ਹੋ। ਘੇਰੇ ਤੇ ਕੱਟ ਵਰਕ ਕੀਤਾ ਹੋਇਆ ਜੀ ਇਸ ਤਰ੍ਹਾਂ। ਇਹਦਾ ਘੇਰਾ ਵੀ ਮੈਂ ਤੁਹਾਨੂੰ ਨਾਪ ਕੇ ਦੱਸ ਦਿੰਨੀ ਆ। ਘੇਰਾ ਹੈਗਾ ਜੀ ਇਹਦਾ ਚੌਵੀ ਇੰਚ। ਠੀਕ ਹੈ ਜੀ। ਔਰ ਇਹਦੇ ਵਰਕ ਕੀਤਾ ਹੋਇਆ ਇੱਕ ਇਹ ਵਾਲਾ ਫਲਾਵਰ ਆ ਵਰਕ ਨਾ ਕੀਤਾ ਹੋਇਆ, ਇੱਕ ਇਹ ਆ ਜਾਂਦਾ ਔਰ ਇੱਕ ਇਹਦੇ ਆਹ ਵਾਲਾ ਫਲਾਵਰ ਆ ਜਾਂਦਾ। ਇਹ ਪੰਜ ਮੀਟਰ ਤੋਂ ਵੀ ਸਵਾ ਪੰਜ ਮੀਟਰ ਦਾ ਫੈਬਰਿਕ ਹੈ। ਪੂਰਾ ਖੁੱਲਾ ਡੁੱਲਾ ਤੁਸੀਂ ਇਹਦਾ ਸੂਟ ਬਣਾ ਸਕਦੇ ਹੋ। ਇਹਦੇ ਨਾਲ ਆਪਣਾ ਪਿਓਰ ਸ਼ਿਫੋਨ ਦਾ dupatta ਜੀ ਇਹ ਵਾਲਾ। ਦੁਪੱਟੇ ਦੇ ਉੱਤੇ ਵੀ ਜਿਹੜੀ ਹੈਗੀ ਆ ਆਪਾਂ ਕਿਨਾਰੀ ਲਗਾਈ ਹੋਈ ਹੈ ਸੂਟ ਦੇ ਨਾਲ ਦੀ। ਬਹੁਤ ਹੈਵੀ ਖੁੱਲਾ ਡੁੱਲਾ dupatta ਆ ਦੇਖੋ, ਢਾਈ ਮੀਟਰ ਦਾ dupatta ਜੀ, ਕੱਟ ਵੀ ਪੂਰੀ ਹੋਏਗੀ ਦੁਪੱਟੇ ਦੀ। ਠੀਕ ਹੈ ਜੀ। ਨੈਕਸਟ ਇਹਦੇ ਵਿੱਚ ਆਪਣੇ ਕੋਲ ਇਹ ਹੈਗਾ ਪਿਸਤਾ ਜਿਹਾ ਸ਼ੇਡ ਤੇ ਦੂਸਰਾ ਜਿਹੜਾ ਇਹਦੇ ਵਿੱਚ ਸ਼ੇਡ ਆ ਆਪਣੇ ਕੋਲ ਉਹ ਹੈਗਾ ਪੀਚ ਕਲਰ। ਇਹ ਸ਼ਾਇਦ ਕੈਮਰੇ ਦੇ ਵਿੱਚ ਤੁਹਾਨੂੰ ਥੋੜਾ ਜਿਹਾ ਲਾਈਟ ਦਿਸੇ, ਲੇਕਿਨ ਇਹ ਪੀਚ ਜਿਹਾ ਸ਼ੇਡ ਹੈ। ਸਟੱਫ ਬਹੁਤ ਵਧੀਆ ਹੁੰਦਾ। ਜਿਹੜੇ ਰਾਮਟੈਕਸ ਦੇ ਸੂਟ ਪਾਉਂਦੇ ਆ ਉਹਨਾਂ ਨੂੰ ਪਤਾ ਹੁੰਦਾ ਕਿ ਇਹ ਸਟੱਫ ਕਿੰਨਾ ਫਾਈਨ ਹੁੰਦਾ, ਕੋਈ ਇਹਦੇ ਤੇ ਲੂੰ ਵਗੈਰਾ ਨਹੀਂ ਆਉਂਦੀ। ਤੇ ਇਹਦੀ ਜਿਹੜੀ ਵਰਕ ਦੀ ਫਿਨਿਸ਼ਿੰਗ ਆ ਉਹ ਵੀ ਤੁਸੀਂ ਚੈੱਕ ਕਰ ਸਕਦੇ ਹੋ। ਬਹੁਤ ਹੀ ਸੋਹਣਾ ਵਰਕ ਕੀਤਾ ਗਿਆ। ਰਾਮਟੈਕਸ ਦਾ ਸਪੈਸ਼ਲ ਲੋਗੋ ਲੱਗਿਆ ਹੋਇਆ, ਘੇਰੇ ਦੇ ਉੱਤੇ ਵਰਕ ਆ, ਇਹਦੀ ਬਾਜੂ ਦੇ ਉੱਤੇ ਵਰਕ ਨਹੀਂ ਹੈਗਾ ਜੀ।
ਬਾਜੂ ਦੇ ਉੱਤੇ ਕੰਮ ਨਹੀਂ ਕੀਤਾ ਹੋਇਆ, ਬਸ ਸ਼ਰਟ ਦੇ ਫਰੰਟ ਤੇ ਕੰਮ ਹੈ। ਤਿੰਨ ਫਲਾਵਰ ਉੱਪਰ ਨੂੰ ਬਣੇ ਹੋਏ ਨੇ, ਇੱਕ ਇਹ ਹੋ ਗਿਆ, ਇੱਕ ਆਹ ਵਾਲਾ ਹੋ ਗਿਆ ਤੇ ਇੱਕ ਫਲਾਵਰ ਇਹਦਾ ਇਹ ਵਾਲਾ ਵਾ। ਆਲ ਓਵਰ ਸੂਟ ਹੈ ਜੀ, ਸਵਾ ਪੰਜ ਮੀਟਰ ਦੇ ਨੀਅਰ ਅਬਾਊਟ ਇਹ ਫੈਬਰਿਕ ਹੈ। ਤੇ ਇਹਦੇ ਨਾਲ ਵੀ ਉਸੇ ਤਰ੍ਹਾਂ ਹੀ ਪਿਓਰ ਦਾ dupatta ਹੋਏਗਾ, ਵਿਦ ਕਿਨਾਰੀ ਪੱਟੀ ਲਗਾਈ ਹੋਈ ਹੈ ਸ਼ਰਟ ਦੇ ਨਾਲ ਦੀ। ਇਹ ਦੇਖੋ, ਕਲਰ ਬਿਲਕੁਲ ਮੈਚ ਕਰ ਰਿਹਾ, ਕਿਉਂਕਿ ਲਾਈਟ ਸ਼ੇਡ ਹੁੰਦੇ ਆ ਜਿਹੜੇ, ਥੋੜ੍ਹਾ ਜਿਹਾ ਕੈਮਰੇ ਦੇ ਵਿੱਚ ਆਪਾਂ ਨੂੰ ਇੱਦਾਂ ਲੱਗਦਾ ਵੀ ਪਤਾ ਨਹੀਂ ਦੁਪੱਟੇ ਦਾ ਫਰਕ ਹੈ ਜਾਂ ਕਲਰ ਕੁਝ ਹੋਰ ਲੱਗ ਰਿਹਾ ਲੱਗ ਰਿਹਾ, ਪੀਚ ਜਿਹਾ ਸ਼ੇਡ ਆ ਇਹ। ਤੇ ਇਹ ਸੀਗੀ ਜੀ ਆਪਣੀ ਅੱਜ ਦੀ ਵੀਡੀਓ। ਇਹਨਾਂ ਸਾਰੇ ਸੂਟਾਂ 'ਚੋਂ ਅਗਰ ਤੁਹਾਨੂੰ ਕੋਈ ਵੀ ਸੂਟ ਪਸੰਦ ਆ ਰਿਹਾ ਤਾਂ ਤੁਸੀਂ ਉਹਦਾ ਸਕਰੀਨਸ਼ਾਟ ਲੈ ਕੇ ਮੇਰੇ ਨੰਬਰ 'ਤੇ WhatsApp ਕਰ ਸਕਦੇ ਹੋ ਔਰ ਆਪਣਾ ਆਰਡਰ ਪਲੇਸ ਕਰ ਸਕਦੇ ਹੋ। ਤੇ ਨੈਕਸਟ ਵੀਡੀਓ ਲੈ ਕੇ ਆਪਾਂ ਤੁਹਾਡੇ ਰੂਬਰੂ ਜਲਦੀ ਹੋਵਾਂਗੇ ਜੀ। ਵੀਡੀਓ ਨੂੰ ਪੂਰਾ ਦੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਧੰਨਵਾਦ। Thank you ਜੀ।